ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਤੋਂ ਬਾਅਦ ਅਤੇ ਮਾਘ ਮਹੀਨੇ ਦੇ ਵਿੱਚ ਜੇਕਰ ਇਹ 4 ਸੰਕੇਤ ਤੁਹਾਨੂੰ ਮਿਲ ਜਾਣ ਤਾਂ ਸਮਝੋ ਤੁਹਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ, ਤੁਹਾਡੇ ਘਰ ਦੀ ਸਾਰੀ ਦਲਿੱਦਰਤਾ ਖਤਮ ਹੋ ਗਈ ਆ। ਹੁਣ ਤੁਹਾਡੇ ਉੱਤੇ ਚੰਗਾ ਸਮਾਂ ਆਉਣ ਵਾਲਾ ਹੈ, ਤੁਹਾਡੀ ਦਸ਼ਾ, ਤੁਹਾਡੇ ਦਿਨ ਬਦਲਣ ਵਾਲੇ ਨੇ। ਤਾਂ ਇਹ 4 ਸੰਕੇਤ ਕਿਹੜੇ ਨੇ, ਕਿੰਜ ਸਾਨੂੰ ਮਿਲਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਸੰਗਤ ਜੀ, ਕੁਝ ਦਿਨ ਪਹਿਲਾਂ ਲੋਹੜੀ ਦਾ ਤਿਉਹਾਰ ਲੰਘ ਕੇ ਗਿਆ ਹੈ। ਬਹੁਤ ਸਾਰੇ ਭੈਣ ਭਰਾਵਾਂ ਨੇ ਲੋਹੜੀ ਦਾ ਤਿਉਹਾਰ ਮਨਾਇਆ। ਰਾਤ ਵੇਲੇ ਲੋਹੜੀ ਬਾਲੀ ਗਈ ਅਤੇ ਬਲਦੀ ਲੋਹੜੀ ਦੇ ਵਿੱਚ ਤਿਲ ਸੁੱਟੇ ਅਤੇ ਲੋਹੜੀ ਤੋਂ ਇੱਕ ਵਿਸ਼ ਮੰਗੀ ਸੀ, ਜੋ ਆਪਾਂ ਬਚਪਨ ਤੋਂ ਹੀ ਮੰਗਦੇ ਆਏ ਹਾਂ। ਬਚਪਨ ਤੋਂ ਹੀ ਸਾਨੂੰ ਇੱਕ ਪੰਕਤੀ ਸਿਖਾਈ ਗਈ ਆ ਕਿ ਲੋਹੜੀ ਵਾਲੀ ਰਾਤ ਬਲਦੀ ਲੋਹੜੀ ਦੇ ਵਿੱਚ ਤਿਲ ਸੁੱਟ ਕੇ ਇਹ ਕਹਿਣਾ ਹੁੰਦਾ ਹੈ ਕਿ ਈਸਰ ਆ, ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਆਪਾਂ ਬਚਪਨ ਤੋਂ ਹੀ ਇਹ ਪੰਕਤੀ ਬੋਲ ਕੇ ਬਲਦੀ ਲੋਹੜੀ ਦੇ ਵਿੱਚ ਤਿਲ, ਗੁੜ ਜਾਂ ਜੋ ਵੀ ਕਿਹਾ ਜਾਂਦਾ ਹੈ ਉਹ ਸੁੱਟਦੇ ਹਾਂ। ਇਹ ਇੱਕ ਵਿਸ਼ ਹੁੰਦੀ ਆ ਵੀ ਸਾਡੇ ਘਰ ਦਾ ਜੋ ਵੀ ਆਲਸ, ਦਲਿੱਦਰ ਜਾਂ ਨੈਗੇਟਿਵ ਐਨਰਜੀ ਆ ਖਤਮ ਹੋ ਜਾਵੇ ਅਤੇ ਇਹਦੀ ਜਗ੍ਹਾ ਦੇ ਉੱਤੇ ਸਾਡੇ ਘਰ ਦੇ ਵਿੱਚ ਆਉਣ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ। ਬਚਪਨ ਤੋਂ ਹੀ ਇਹ ਕੰਮ ਹਰ ਸਾਲ ਆਪਾਂ ਕਰਦੇ ਹਾਂ, ਪਰ ਕੀ ਸਾਡੇ ਘਰ ਦਾ ਆਲਸ, ਦਲਿੱਦਰ, ਨੈਗੇਟਿਵ ਐਨਰਜੀ ਖਤਮ ਹੋ ਗਈ ਆ? ਇਸ ਗੱਲ ਦਾ ਪਤਾ ਲਗਾਉਣ ਦੇ ਲਈ ਨਾ ਸਾਨੂੰ ਆਪਣੇ ਘਰ ਦੇ ਵਿੱਚ ਧਿਆਨ ਦੇਣਾ ਪੈਣਾ ਹੈ। ਇਹ 4 ਸੰਕੇਤ ਦੱਸ ਦੇਣਗੇ ਕਿ ਸਾਡੇ ਘਰ ਦੀ ਨੈਗੇਟਿਵ ਐਨਰਜੀ, ਆਲਸ ਖਤਮ ਹੋ ਗਿਆ ਹੈ, ਉਹਦੀ ਜਗ੍ਹਾ ਦੇ ਉੱਤੇ ਸਾਡੇ ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਆਵੇਗੀ ਜਾਂ ਫਿਰ ਨਹੀਂ। ਇਹ 4 ਸੰਕੇਤ ਸਾਨੂੰ ਦੱਸ ਦੇਣਗੇ। ਇਹ 4 ਸੰਕੇਤ ਸਾਨੂੰ ਦੱਸ ਦੇਣਗੇ ਕਿ ਸਾਡੀ ਮੰਗੀ ਹੋਈ ਵਿਸ਼ ਪੂਰੀ ਹੋਵੇਗੀ ਜਾਂ ਫਿਰ ਨਹੀਂ। ਉਹ 4 ਸੰਕੇਤ ਕਿਹੜੇ ਨੇ? ਪਹਿਲਾ ਸੰਕੇਤ, ਜੇਕਰ ਤੁਸੀਂ ਉਸ ਦਿਨ ਤੋਂ ਬਾਅਦ ਰੋਜ਼ ਸਵੇਰੇ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਤੁਸੀਂ ਪਹਿਲਾਂ ਲੇਟ ਉੱਠਦੇ ਸੀ, ਹੁਣ ਤੁਸੀਂ ਸਵੇਰੇ ਜਲਦੀ ਉੱਠ ਰਹੇ ਹੋ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ, ਜਾਂ ਫਿਰ ਆਪਣੇ ਪਹਿਲਾਂ ਦੇ ਉੱਠਣ ਵਾਲੇ ਸਮੇਂ ਦੇ ਨਾਲੋਂ ਜੇਕਰ ਤੁਸੀਂ ਅੱਧਾ ਘੰਟਾ, 1 ਘੰਟੇ ਦਾ ਵੀ ਫਰਕ ਪਾ ਲਿਆ ਹੈ ਨਾ, ਤਾਂ ਉਹਦਾ ਮਤਲਬ ਇਹ ਆ ਵੀ ਸੱਚਮੁੱਚ ਸਾਡੀ ਵਿਸ਼ ਪੂਰੀ ਹੋਵੇਗੀ।
ਸਾਡੇ ਘਰ ਦਾ ਆਲਸ, ਦਲਿੱਦਰ, ਨੈਗੇਟਿਵ ਐਨਰਜੀ ਖਤਮ ਹੋਣੀ ਸ਼ੁਰੂ ਹੋ ਗਈ ਆ। ਅਸੀਂ ਆਪਣੇ ਅੰਦਰ ਇੱਕ ਨਵਾਂ ਬਦਲਾਵ ਕਰ ਲਿਆ ਹੈ। ਸਾਡੇ ਅੰਦਰ ਨਵਾਂ ਬਦਲਾਵ ਹੋ ਰਿਹਾ ਹੈ। ਅਸੀਂ ਆਲਸ, ਦਲਿੱਦਰ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ ਆ। ਅਸੀਂ ਉੱਦਮੀ ਬਣ ਗਏ ਆ, ਜਲਦੀ ਉੱਠਣਾ ਸ਼ੁਰੂ ਕਰ ਦਿੱਤਾ ਹੈ। ਦੂਸਰਾ ਸੰਕੇਤ ਕਿ ਜੇਕਰ ਅਸੀਂ ਸਵੇਰੇ ਸਵੇਰ ਦਾ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਸਮਝੋ ਹੁਣ ਆਲਸ, ਦਲਿੱਦਰਤਾ ਦੀ ਜੜ੍ਹ ਸੱਚਮੁੱਚ ਚੁੱਲ੍ਹੇ ਪੈ ਗਈ ਆ। ਹੁਣ ਆਲਸ, ਦਲਿੱਦਰ ਸਾਡੇ ਨੇੜੇ ਤੇੜੇ ਨਹੀਂ ਆਵੇਗਾ, ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰੇ ਉੱਠ ਕੇ ਇਸ਼ਨਾਨ ਕਰ ਲੈਂਦੇ ਹਾਂ ਤਾਂ ਸਾਡਾ ਜੋ ਵੀ ਆਲਸ, ਸੁਸਤੀ ਆ ਨਾ, ਉਹ ਸਾਡੇ ਤੋਂ ਦੂਰ ਹੁੰਦੀ ਆ। ਅਸੀਂ ਆਪਣੇ ਸਾਰੇ ਹੀ ਕੰਮ ਕਾਰ ਚੁਸਤੀ ਫੁਰਤੀ ਦੇ ਨਾਲ ਕਰ ਪਾਉਂਦੇ ਹਾਂ। ਜਿੰਨੀ ਦੇਰ ਤੱਕ ਨਹਾਵਾਂਗੇ ਨਹੀਂ, ਓਨੀ ਦੇਰ ਤੱਕ ਸਾਡੀ ਰਜਾਈ, ਸਾਡਾ ਕੰਬਲ, ਸਾਡਾ ਬਿਸਤਰ ਸਾਨੂੰ ਆਵਾਜ਼ਾਂ ਮਾਰਦਾ ਰਹੇਗਾ ਕਿ ਥੋੜ੍ਹਾ ਜਿਹਾ ਚਿਰ ਹੋਰ ਆਰਾਮ ਕਰ ਲੈ, ਥੋੜ੍ਹਾ ਜਿਹਾ ਚਿਰ ਹੋਰ ਸੌਂ ਲੈ। ਪਰ ਜੇਕਰ ਉੱਠਦਿਆਂ ਸਾਰ ਹੀ ਮਾਲਕ ਦਾ ਸ਼ੁਕਰਾਨਾ ਕਰਕੇ ਇਸ਼ਨਾਨ ਕਰ ਲਈਏ ਤਾਂ ਸਰੀਰ ਚੁਸਤੀ ਫੁਰਤੀ ਦੇ ਵਿੱਚ ਆ ਜਾਂਦਾ ਹੈ, ਸਾਰਾ ਆਲਸ ਦਲਿੱਦਰ ਗਾਇਬ ਹੋ ਜਾਂਦਾ ਹੈ। ਫਿਰ ਆਪਾਂ ਜੋ ਵੀ ਕੰਮ ਕਰਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਆਪਣੇ ਘਰ ਦੇ ਕੰਮਕਾਰ ਕਰਦੇ ਹਾਂ, ਉਹ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਤਾਂ ਜੇਕਰ ਉੱਠ ਕੇ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਸਮਝੋ ਘਰ ਦਾ ਆਲਸ, ਦਲਿੱਦਰ, ਨੈਗੇਟਿਵ ਐਨਰਜੀ ਦੂਰ ਹੋ ਗਈ ਆ, ਅਸੀਂ ਉੱਦਮੀ ਬਣ ਗਏ ਹਾਂ। ਪਰ ਜੇਕਰ ਪਹਿਲਾਂ ਵਾਂਗ ਹੀ ਹੈ ਤਾਂ ਫਿਰ ਇਹਦਾ ਮਤਲਬ ਸਾਡੀ ਵਿਸ਼ ਪੂਰੀ ਨਹੀਂ ਹੋਈ। ਉਸ ਤੋਂ ਬਾਅਦ ਆ ਤੀਸਰਾ ਸੰਕੇਤ ਕਿ ਜੇਕਰ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਸਮੇਂ ਦੇ ਉੱਤੇ ਕਰਨਾ ਸ਼ੁਰੂ ਕਰ ਦਿੱਤਾ ਹੈ, ਸਹੀ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਹੈ, ਆਪਣੇ ਕੰਮਾਂ ਕਾਰਾਂ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰ ਰਹੇ ਹਾਂ, ਅੱਜ ਦੇ ਕੰਮ ਅੱਜ ਕਰਕੇ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ ਨਿਭਾ ਰਹੇ ਹਾਂ, ਤਾਂ ਸਮਝੋ ਕਿ ਸਾਡੀ ਵਿਸ਼ ਪੂਰੀ ਹੋ ਗਈ ਆ। ਪਰ ਜੇਕਰ ਪਹਿਲਾਂ ਦੀ ਤਰ੍ਹਾਂ ਅੱਜ ਦੇ ਕੰਮਾਂ ਨੂੰ ਕੱਲ੍ਹ ਤੇ ਟਾਲ ਰਹੇ ਹਾਂ, ਕੱਲ੍ਹ ਦੇ ਕੰਮਾਂ ਨੂੰ ਪਰਸੋਂ ਤੇ, ਜਾਂ ਫਿਰ ਆਪਣੇ ਕੰਮਾਂ ਕਾਰਾਂ ਦੇ ਲਈ ਦੂਜਿਆਂ ਦੇ ਉੱਤੇ ਮੁਹਤਾਜ ਹਾਂ, ਆਪਣੇ ਕੰਮ ਆਪਣੇ ਹੱਥੀਂ ਨਾ ਕਰਕੇ ਦੂਜਿਆਂ ਤੋਂ ਕਰਵਾ ਕੇ ਖੁਸ਼ ਰਹਿੰਦੇ ਹਾਂ, ਤਾਂ ਫਿਰ ਕਾਹਦਾ ਸਾਡੇ ਘਰ ਦੇ ਵਿੱਚ ਈਸਰ ਆਇਆ, ਕਾਹਦੀਆਂ ਬਰਕਤਾਂ ਆਉਣਗੀਆਂ? ਫਿਰ ਤਾਂ ਆਲਸ ਦਲਿੱਦਰ ਉਸੇ ਤਰ੍ਹਾਂ ਹੀ ਆ ਨਾ। ਅਤੇ ਇਹ ਆਲਸ ਦਲਿੱਦਰ ਬਿਮਾਰੀਆਂ ਲੈ ਕੇ ਆਉਂਦਾ ਹੈ, ਸਾਨੂੰ ਬਿਮਾਰ ਬਣਾਉਂਦਾ ਹੈ। ਜਿਵੇਂ ਹੁਣ ਸਰਦੀ ਦਾ ਮੌਸਮ ਚੱਲ ਰਿਹਾ ਹੈ, ਕਹਿਰ ਦੀ ਠੰਡ ਪੈ ਰਹੀ ਆ, ਪਰ ਇਹ ਕਹਿਰ ਦੀ ਠੰਡ ਉਹਨਾਂ ਦੇ ਲਈ ਆ ਜਿਨ੍ਹਾਂ ਦਾ ਬਿਨਾਂ ਕੰਮ ਕੀਤਿਆਂ ਸਰਦਾ ਹੈ। ਪਰ ਜਿਨ੍ਹਾਂ ਦੀਆਂ ਡਿਊਟੀਆਂ ਸਖਤ ਨੇ, ਉਹ ਰੋਜ਼ ਸਵੇਰੇ ਜਲਦੀ ਉੱਠ ਰਹੇ ਨੇ, ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਇਸ਼ਨਾਨ ਕਰਕੇ ਆਪਣੇ ਕੰਮਾਂ ਕਾਰਾਂ ਤੇ ਆਪਣੀਆਂ ਡਿਊਟੀਆਂ ਤੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਆਪਣੀ ਡਿਊਟੀ ਤੇ ਜਾਇਆਂ ਬਿਨਾਂ ਨਹੀਂ ਸਰਨਾ, ਮੇਰਾ ਕੰਮ ਕੀਤੇ ਬਿਨਾਂ ਨਹੀਂ ਸਰਨਾ। ਤਾਂ ਉਹਨਾਂ ਦੇ ਕੰਮਕਾਰ ਦੇ ਵਿੱਚ ਇਹ ਠੰਡ ਕੋਈ ਰੁਕਾਵਟ ਨਹੀਂ ਬਣ ਰਹੀ, ਇਹ ਆਲਸ ਦਲਿੱਦਰ ਉਹਨਾਂ ਨੂੰ ਨਹੀਂ ਰੋਕ ਰਿਹਾ। ਪਰ ਜਿਨ੍ਹਾਂ ਦਾ ਸਰਦਾ ਏ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਦੇਖੋ, ਪੂਰਾ ਪੂਰਾ ਦਿਨ ਰਜਾਈਆਂ, ਬੈੱਡ ਦੇ ਉੱਪਰ ਹੀ ਪਈਆਂ ਰਹਿੰਦੀਆਂ ਨੇ। ਉਹ ਰਜਾਈ ਦੇ ਵਿੱਚ ਹੀ ਸਵੇਰ ਦਾ ਚਾਹ ਪਾਣੀ ਨਾਸ਼ਤਾ, ਰਜਾਈ ਦੇ ਵਿੱਚ ਹੀ ਲੰਚ ਤੇ ਰਜਾਈ ਦੇ ਵਿੱਚ ਹੀ ਡਿਨਰ, ਸਭ ਕੁਝ ਰਜਾਈ ਦੇ ਵਿੱਚ ਬੈਠਿਆਂ ਬੈਠਿਆਂ ਹੀ ਉੱਥੇ ਹੀ ਖਾ ਲਿਆ, ਪੀ ਲਿਆ, ਆਰਾਮ ਕਰ ਲਿਆ। ਰਜਾਈ ਦੇ ਵਿੱਚ ਬੈਠਿਆਂ ਬੈਠਿਆਂ ਟੀਵੀ ਦੇਖ ਰਹੇ ਨੇ, ਮੋਬਾਈਲ ਚਲਾ ਰਹੇ ਨੇ, ਤਾਂ ਫਿਰ ਕਾਹਦਾ ਆਲਸ ਦਲਿੱਦਰ ਦੇ ਉੱਤੇ ਅਸੀਂ ਕਾਬੂ ਪਾ ਲਿਆ? ਫਿਰ ਤਾਂ ਤਿਲ ਪਾਉਣ ਦਾ ਕੋਈ ਫਾਇਦਾ ਨਹੀਂ ਹੋਇਆ, ਲੋਹੜੀ ਤੋਂ ਮੰਗੀ ਵਿਸ਼ ਪੂਰੀ ਨਹੀਂ ਹੋਈ। ਸੋ ਮੁੱਕਦੀ ਗੱਲ ਇਹ ਆ ਕਿ ਆਪਾਂ ਖੁਦ ਹੀ ਆਲਸ ਆ, ਖੁਦ ਹੀ ਦਲਿੱਦਰ ਆ ਅਤੇ ਖੁਦ ਹੀ ਈਸਰ ਆ। ਜੇ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰੀਏ, ਆਪਣੇ ਆਪ ਨੂੰ ਬਦਲੀਏ, ਤਾਂ ਹੀ ਬਦਲ ਸਕਦੇ ਹਾਂ। ਕੋਈ ਵੀ ਉਪਾਅ, ਕੋਈ ਵੀ ਟੂਣਾ ਟੋਟਕਾ ਜਾਂ ਫਿਰ ਕੋਈ ਜਿੰਨਾ ਮਰਜ਼ੀ ਚਾਹਵੇ ਸਾਨੂੰ ਨਹੀਂ ਬਦਲ ਸਕਦਾ। ਖੁਦ ਅੰਦਰ ਬਦਲਾਵ ਅਸੀਂ ਖੁਦ ਲਿਆ ਸਕਦੇ ਹਾਂ ਅਤੇ ਚੰਗਾ ਬਦਲਾਵ, ਚੰਗੀਆਂ ਆਦਤਾਂ ਹੀ ਸਾਡੇ ਦਿਨ ਬਦਲ ਸਕਦੇ ਨੇ। ਸੋ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਚਾਹੁੰਦੇ ਹਾਂ ਕਿ ਕਾਮਯਾਬੀ, ਤਰੱਕੀ, ਤੰਦਰੁਸਤੀ ਮਿਲੇ, ਤਾਂ ਫਿਰ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰਨਾ ਪੈਣਾ ਹੈ। ਇਹ ਆਲਸ ਦਲਿੱਦਰ ਤੋਂ ਸਾਨੂੰ ਖੁਦ ਨੂੰ ਖਹਿੜਾ ਛਡਾਉਣਾ ਪੈਣਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਿਯਮ ਸਖਤ ਸੈੱਟ ਕਰਨੇ ਪੈਣਗੇ, ਜਿਵੇਂ ਰਾਤ ਨੂੰ ਜਲਦੀ ਸੌਣਾ, ਸਵੇਰੇ ਜਲਦੀ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲੈਣਾ, ਫਿਰ ਆਪਣੇ ਕੰਮਾਂ ਕਾਰਾਂ ਨੂੰ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰਨਾ। ਅੱਜ ਦੇ ਕੰਮ ਅੱਜ ਵਿੱਚ ਕਰਨੇ ਆ, ਕੱਲ੍ਹ ਦੇ ਕੱਲ੍ਹ ਨੂੰ ਕਰਾਂਗੇ। ਜਿਹੜੇ ਕੰਮ ਪਹਿਲਾਂ ਕਰਨੇ ਆ ਉਹ ਪਹਿਲਾਂ, ਬਾਅਦ ਦੇ ਬਾਅਦ ਵਿੱਚ। ਕੁਝ ਨਿਯਮ, ਕੁਝ ਮਰਿਆਦਾਵਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਕਰਨੀਆਂ ਪੈਣਗੀਆਂ, ਤਾਂ ਆਪਾਂ ਜਾ ਕੇ ਕਾਮਯਾਬੀ, ਤੰਦਰੁਸਤੀ, ਤਰੱਕੀ ਹਾਸਲ ਕਰ ਸਕਦੇ ਹਾਂ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਕਿਸੇ ਵੀ ਗੱਲ ਕਰਕੇ ਤੁਹਾਡੇ ਮਨ ਨੂੰ ਕੋਈ ਠੇਸ ਪਹੁੰਚੀ ਹੈ, ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕੀਏ, ਤੰਦਰੁਸਤ ਰਹੀਏ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤਰੱਕੀ ਹਾਸਲ ਕਰੀਏ। ਜੋ ਜੋ ਸੋਚ ਕੇ ਬੈਠੇ ਆ ਨਾ, ਜੋ ਜੋ ਮਨ ਦੇ ਸੁਪਨੇ ਆ, ਇੱਛਾਵਾਂ ਨੇ, ਉਹ ਸਾਰੀਆਂ ਪੂਰੀਆਂ ਹੋ ਜਾਣ, ਸਾਡੀ ਘਰ ਗ੍ਰਹਿਸਤੀ ਵਧੀਆ ਤਰੀਕੇ ਦੇ ਨਾਲ ਚੱਲੇ। ਤਾਂ ਇਹ ਸਭ ਕੁਝ ਤਾਂ ਹੀ ਸਾਨੂੰ ਮਿਲੇਗਾ ਜਦੋਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ ਸਹੀ ਤਰੀਕੇ ਦੇ ਨਾਲ ਨਿਭਾਵਾਂਗੇ, ਜਦੋਂ ਅਸੀਂ ਆਲਸ ਦਲਿੱਦਰ ਤੋਂ ਖਹਿੜਾ ਛਡਾ ਕੇ ਉੱਦਮੀ ਬਣਾਂਗੇ, ਮਿਹਨਤੀ ਬਣਾਂਗੇ।